ਇਹ ਉਹੀ ਗੱਡੀ ਹੈ ਜੀ ਜਿਹਦੀ ਵੀਡੀਓ ਬਣੀ ਸੀਗੀ ਕਿ ਇਹਦੇ ਉੱਪਰ ਬਹੁਤ ਜ਼ਿਆਦਾ ਗੱਤਾ ਲੱਦਿਆ ਉੱਚੀ ਲੱਦ ਦੇ ਵਿੱਚ ਤੇ ਉੱਪਰ ਕਾਲਾ ਮੋਮਜਾਮਾ ਲਪੇਟਿਆ। ਇਹ ਉਹੀ ਗੱਡੀ ਹੈ ਜਿਹੜੀ ਪ੍ਰੇਮ ਨਗਰ ਪ੍ਰੇਮਗੜ੍ਹ ਮਹੱਲੇ ਤੋਂ ਉੱਪਰੋਂ ਕਬਾੜ ਦੇ ਵਿੱਚੋਂ ਉਹਨਾਂ ਨੇ ਗੱਤਾ ਲੱਦਿਆ ਸੀਗਾ। ਇਹ ਗੱਡੀ ਜਿਹੜੀ ਅਸੀਂ ਫੜ ਲਈ ਹੈ। ਇਹਦੇ ਪਲੀਜ਼ ਸ਼੍ਰੀਮਾਨ ਜੀ, ਕਾਗਜ਼ ਲਿਆਓ ਇਹਨਾਂ ਦੇ। ਜੈ ਹਿੰਦ, ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ ਸਿਟੀ ਟ੍ਰੈਫਿਕ ਹੁਸ਼ਿਆਰਪੁਰ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇੱਕ ਗੱਡੀ ਸੀਗੀ ਜਿਹਦੇ ਉੱਪਰ ਗੱਤਾ ਲੱਦਿਆ ਸੀਗਾ ਤੇ ਬਹੁਤ ਓਵਰਲੋਡ ਸੀਗੀ। ਉਹਦੇ ਉੱਪਰ ਕੋਈ ਰੱਸੀ ਨਹੀਂ ਪਾਈ ਇਹਨਾਂ ਨੇ ਕੋਈ ਮਜ਼ਬੂਤ ਪਾਈ ਤੇ ਉੱਪਰ ਓਵਰ ਹਾਈਟ ਸੀਗੀ ਤੇ ਜਿਹਦੇ ਉੱਪਰ ਇਹਨਾਂ ਨੇ ਕਾਲੇ ਰੰਗ ਦਾ ਮੋਮਜਾਮਾ ਪਾਇਆ ਸੀਗਾ। ਉਹ ਸ਼ਹਿਰ ਦੇ ਵਿੱਚ ਹੀ ਕਿਸੇ ਨੇ ਵੀਡੀਓ ਬਣਾ ਕੇ ਇਹਨਾਂ ਦੀ ਤੇ ਪੱਤਰਕਾਰ ਸਾਡੇ ਵੀਰ ਕਿਸੇ ਨੂੰ ਪਾਈ। ਉਹ ਵੀਡੀਓ ਜਦੋਂ ਚੱਲੀ, ਜਦੋਂ ਵੀਡੀਓ ਮੇਰੇ ਕੋਲ ਪਹੁੰਚੀ ਹੈ, ਅਸੀਂ ਉਹ ਗੱਡੀ ਜਿਹੜੀ ਹੈ ਆਪਣੀ ਟੀਮ ਨੂੰ, ਜਿਹੜੀ ਸਾਡੀ ਬੀ ਟੀਮ ਹੈ ਟ੍ਰੈਫਿਕ ਪੁਲਿਸ ਦੀ, ਉਹਦੀ ਡਿਊਟੀ ਲਾ ਕੇ ਗੱਡੀ ਆਪਾਂ ਜਿਹੜੀ ਸੀ ਉਹ ਰਿਕਵਰ ਕਰ ਲਈ ਹੈ। ਗੱਡੀ ਸਾਡੇ ਕੋਲ ਆ ਗਈ ਹੈ। ਗੱਡੀ ਦਾ ਜੋ ਟ੍ਰੈਫਿਕ ਰੂਲਾਂ ਮੁਤਾਬਕ ਬਣਦਾ ਚਲਾਨ ਉਹ ਕੀਤਾ ਜਾਵੇਗਾ। ਇਹਦੇ ਨਾਲ ਨਾਲ ਮੈਂ ਸਾਰੇ ਹੀ ਜਿਹੜੇ ਕਾਰੋਬਾਰੀ ਵੀਰ ਹੈ, ਜਿਸ ਤਰ੍ਹਾਂ ਕੋਈ ਕਬਾੜ ਦਾ ਕੰਮ ਕਰਦਾ ਜਾਂ ਕੋਈ ਮਿੱਟੀ ਦਾ ਕੰਮ ਕਰਦਾ ਜਾਂ ਕੋਈ ਰੇਤਾ ਦਾ ਕੰਮ ਕਰਦਾ, ਉਹਨਾਂ ਸਾਰਿਆਂ ਨੂੰ ਅਪੀਲ ਹੈ, ਪੁਰਜ਼ੋਰ ਅਪੀਲ ਹੈ ਵੀ ਕੋਈ ਵੀ ਵਿਅਕਤੀ ਜਿਹੜਾ ਇੰਨੀ ਓਵਰ ਹਾਈਟ ਕਰਕੇ ਜਿਹੜੀ ਹੈ ਗੱਡੀ ਨਾ ਚਲਾਵੇ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਕਰਕੇ ਇਹਦਾ ਜੋ ਐਕਸ਼ਨ ਹੈ ਉਹ ਅਸੀਂ ਲੈ ਲਿਆ ਤੇ ਜਿਹੜੇ ਵੀਰਾਂ ਨੇ ਸਾਡੇ ਤੱਕ ਇਹ ਵੀਡੀਓ ਪਹੁੰਚਾਈ ਹੈ, ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਉਹ ਪੁਲਿਸ ਨੂੰ ਕਿੰਨਾ ਪਿਆਰ ਕਰਦੇ ਆ, ਉਹ ਕਿੰਨਾ ਚਾਹੁੰਦੇ ਆ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰੇ। ਤੁਸੀਂ ਸਾਨੂੰ ਵੀਡੀਓ ਪਾਈ ਹੈ, ਅਸੀਂ ਤੁਹਾਡੇ ਉਸ ਵੀਡੀਓ ਤੇ ਐਕਸ਼ਨ ਲਿਆ ਤੇ ਕੰਮ ਕੀਤਾ। ਜਿਹੜੀ ਸਾਡੀ ਟੀਮ ਸਾਨੂੰ ਵੀਡੀਓ ਬਣਾ ਬਣਾ ਕੇ ਚਾਰ ਚਾਰ ਵਿਅਕਤੀਆਂ ਦੀ ਬੈਠੇ ਬੈਠਿਆਂ ਦੀ ਮੋਟਰਸਾਈਕਲਾਂ ਤੇ ਪਾਉਂਦੇ ਆ ਜਾਂ ਹੂਟਰਾਂ ਦੀ ਪਾਉਂਦੇ ਆ ਜਾਂ ਹੋਰ ਕੋਈ ਇਸ ਤਰ੍ਹਾਂ ਦੀ ਵੀਡੀਓ ਪਾਉਂਦੇ ਆ, ਜਿਹੜੇ ਲੋਕ ਟ੍ਰੈਫਿਕ ਦੀ ਵਾਇਲੇਸ਼ਨ ਕਰ ਰਹੇ ਆ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਆ। ਅਸੀਂ ਉਹਨਾਂ ਨੂੰ ਪੁਰਜ਼ੋਰ ਅਪੀਲ ਅਪੀਲ ਕਰਦੇ ਆ ਕਿ ਪਲੀਜ਼ ਤੁਸੀਂ ਇਦਾਂ ਹੀ ਸਾਨੂੰ ਵੀਡੀਓ ਬਣਾ ਕੇ ਪਾਉਂਦੇ ਰਹੋ, ਤਾਂ ਜੋ ਸ਼ਹਿਰ ਦੇ ਵਿੱਚ ਜੋ ਇਸ ਤਰ੍ਹਾਂ ਦੀ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਹੋਣ ਡਈ ਹੈ, ਇਹਨਾਂ ਦੀ ਜਿਹੜੀ ਹੈ ਰ- ਜਿਹੜੀ ਰੋਕਥਾਮ ਵਾਸਤੇ ਸਖਤ ਐਕਸ਼ਨ ਜਿਹੜੇ ਆ ਲਏ ਜਾਣ। ਇਹਨਾਂ ਦਾ ਗਿਫਟ ਜਿਹੜਾ ਇਹ ਤਿਆਰ ਹੈ, ਇਹ ਇਹਨਾਂ ਨੂੰ ਦੇ ਰਹੇ ਆ। Thank you ਜੀ।
ਆ ਦੇਖੋ ਜੀ, ਫਾਟਕ ਲੱਗਾ ਹੋਇਆ। ਪੁਲਿਸ ਨੇ ਅੱਜ ਹੀ ਹੁਕਮ ਦਿੱਤੇ ਸੀ ਕੋਈ ਗੱਡੀ ਉਹ ਨਾ ਲਾਵੇ ਤੇ ਆਹ ਦੇਖ ਲਓ ਲੋਕਾਂ ਦੇ ਹਾਲ। P B zero ਸੱਤ B A zero zero ਪਚੱਤਰ। ਇਹ ਦੇਖੋ, ਇਕੱਲਾ ਗੱਡੀ ਵਾਲਾ ਫੇਰ ਖੜਾ ਅੱਜ। ਦੇਖੋ, ਇਹ ਜਾਮ ਲਾ ਕੇ ਖੜਾ ਫੇਰ, ਰੋਂਗ ਸਾਈਡ ਤੇ ਗੱਡੀ ਲਾ ਗਿਆ। ਦੇਖੋ, ਬਾਕੀ ਗੱਡੀਆਂ ਸਭ ਆਪੇ ਲਾਈਨ 'ਚ ਲੱਗੀਆਂ ਹੋਈਆਂ ਨੇ, ਇਕੱਲਾ ਹੀ ਇੱਕ ਖੜਾ ਪਿਆ। ਦੇਖੋ, ਬਾਕੀ ਸਾਰੀਆਂ ਗੱਡੀਆਂ ਲਾਈਨਾਂ 'ਚ ਨੇ, ਇਕੱਲਾ ਹੀ ਖੜਾ ਪਿਆ ਜੀ ਇਹ।
ਇਹ ਉਹੀ ਗੱਡੀ ਹੈ ਜੀ ਜਿਹਨੇ ਅੱਜ ਜਿਹੜਾ ਰੇਲਵੇ ਫਾਟਕ ਹੈ, ਗੌਰਮੈਂਟ ਕਾਲਜ ਤੋਂ ਜਿਹੜਾ ਰਹੀਮਪੁਰ ਚੌਂਕ ਨੂੰ ਜਾਂਦੇ ਆ, ਰਸਤੇ 'ਚ ਫਾਟਕ ਹੈ, ਜਦੋਂ ਫਾਟਕ ਬੰਦ ਹੋਇਆ ਤੇ ਲਾਈਨ ਦੇ ਵਿੱਚ ਗੱਡੀ ਨਹੀਂ ਲਾਈ ਤੇ ਜਾ ਕੇ ਰੋਂਗ ਸਾਈਡ ਤੇ ਗੱਡੀ ਲਾਈ ਅੱਗੇ, ਜਿਹਦੀ ਵੀਡੀਓ ਸਾਨੂੰ ਕਿਸੇ ਨੇ ਪਾਈ, ਉਹਦੇ ਆਧਾਰ ਤੇ ਇਹ ਜਿਹੜੀ ਗੱਡੀ ਅਸੀਂ ਹੈ ਇਹ ਘਰੋਂ ਫੜ ਲਈ ਜੀ। ਇਹ ਲਿਆਓ ਜੀ ਕਾਗਜ਼, ਲਿਆਓ ਸ਼੍ਰੀਮਾਨ ਜੀ। ਦੇਖੋ ਜੀ, ਪਬਲਿਕ ਨੂੰ ਅਵੇਅਰਨੈਸ ਵਾਸਤੇ ਵੀਡੀਓ ਵੀ ਪਾਈਆਂ, ਜ਼ਬਾਨੀ ਵੀ ਦੱਸ ਚੁੱਕੇ ਹਾਂ ਕਿ ਜਿਹੜੀ ਰੇਲਵੇ ਕ੍ਰਾਸਿੰਗ ਹੈ ਗੌਰਮੈਂਟ ਕਾਲਜ ਚੌਂਕ ਤੋਂ ਜਦੋਂ ਅਸੀਂ ਫਗਵਾੜਾ ਬਾਈਪਾਸ ਨੂੰ ਜਾਂਦੇ ਹਾਂ ਤੇ ਰਸਤੇ ਵਿੱਚ ਰੇਲਵੇ ਕ੍ਰਾਸਿੰਗ ਆਉਂਦੀ ਹੈ, ਉਹਦੇ ਉੱਪਰ ਜਦੋਂ ਟ੍ਰੇਨ ਆਉਂਦੀ ਹੈ ਤੇ ਬਹੁਤ ਜਾਮ ਲੱਗਦਾ, ਜਿਹਦੇ ਕਰਕੇ ਪਬਲਿਕ ਨੂੰ ਜਿਹੜੀ ਆ ਬੜੀ ਦਿੱਕਤ ਆਉਂਦੀ ਸੀ। ਔਰ ਜਾਮ ਲੱਗਣ ਦਾ ਜੋ ਕਾਰਨ ਸੀਗਾ, ਉਹਦਾ ਕਾਰਨ ਇਹ ਹੈ ਕਿ ਗੱਡੀਆਂ ਲਾਈਨ ਵਿੱਚ ਨਹੀਂ ਲੱਗਦੀਆਂ। ਅੱਜ ਉਹ ਦੁਪਹਿਰੀ ਉਹ ਜਿਹੜਾ ਸੀਗਾ ਰੇਲਵੇ ਕ੍ਰਾਸਿੰਗ ਬੰਦ ਹੋਈ ਹੈ, ਟ੍ਰੇਨ ਆਉਣ ਤੇ ਇੱਕ ਜਿਹੜੀ ਗੱਡੀ ਹੈ ਇਹ ਪਿੱਛੋਂ ਜਾ ਕੇ ਘੁਮਾ ਕੇ ਜਾ ਕੇ ਸਾਰੀਆਂ ਗੱਡੀਆਂ ਦੇ ਅੱਗੇ ਸੱਜੇ ਪਾਸੇ ਲਾਈ ਹੈ, ਜਿਹਦੇ ਕਰਕੇ ਫੇਰ ਜਿਹੜਾ ਜਾਮ ਸੀਗਾ ਲੱਗਾ। ਉਹ ਜਿਹੜੀ ਵੀਡੀਓ ਆ ਉਹ ਸਾਨੂੰ ਕਿਸੇ ਪਬਲਿਕ ਦੇ ਮੈਂਬਰ ਨੇ ਪਾਈ ਹੈ, ਉਹ ਗੱਡੀ ਆਪਾਂ ਜਿਹੜੀ ਉਹ ਫੜ ਲਈ ਹੈ, ਘਰੋਂ ਗੱਡੀ ਮੰਗਾ ਕੇ ਉਹਦਾ ਜੋ ਚਲਾਨ ਬਣਦਾ ਸੀ ਉਹ ਕਰ ਦਿੱਤਾ। ਅਸੀਂ ਪਲੀਜ਼ ਤੁਹਾਨੂੰ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪਲੀਜ਼ ਇਸ ਕੰਮ ਦੇ ਵਿੱਚ ਸਾਡਾ ਸਾਥ ਦਿਓ। ਤੁਹਾਡੇ ਸਾਥ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ, ਕਿਉਂਕਿ ਗਲਤੀ ਤੁਸੀਂ ਕਰਦੇ ਹੋ, ਗਲਤੀ ਪੁਲਿਸ ਨਹੀਂ ਕਰਦੀ। ਤੁਹਾਡੀ ਗਲਤੀ, ਗੱਡੀਆਂ ਵੀ ਤੁਹਾਡੀਆਂ, ਜਾਮ ਵੀ ਤੁਸੀਂ ਲਾਉਂਦੇ ਹੋ, ਇਲਜ਼ਾਮ ਪੁਲਿਸ ਤੇ ਆ ਰਿਹਾ ਜਿਹਦਾ ਕਸੂਰ ਹੀ ਕੋਈ ਨਹੀਂ। ਕੀ ਸਾਡੀ ਆਪਣੇ ਆਪ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਲਾਈਨ ਦੇ ਵਿੱਚ ਖੜੇ ਹੋਈਏ ਤੇ ਜਾਮ ਨਾ ਲੱਗੇ? ਉੱਥੇ ਅਸੀਂ ਸਿਵਲ ਡਰੈਸ ਦੇ ਵਿੱਚ ਜਿਹੜੇ ਆਪਣੇ ਮੁਲਾਜ਼ਮ ਹੈ ਤੇ ਲੇਡੀ ਕਨਸਟੇਬਲਾਂ ਲਾਤੀਆਂ, ਜਦੋਂ ਉਹ ਫਾਟਕ ਬੰਦ ਹੋਊਗਾ ਉਸੇ ਟਾਈਮ ਜਿਹੜਾ ਗੱਡੀ ਲਿਆ ਕੇ ਰੋਂਗ ਸਾਈਡ ਅੱਗੇ ਲਾਊਗਾ ਉਹਦੀ ਵੀਡੀਓ ਵੀ ਬਣੂਗੀ, ਉਹਦੀ ਫੋਟੋ ਵੀ ਖਿੱਚਾਂਗੇ। ਜਿਹੜਾ ਜਿਹੜਾ ਸਾਡੀ ਵੀਡੀਓ ਦੇ ਵਿੱਚ ਆ ਗਿਆ ਵਹੀਕਲ ਜਿਹੜਾ ਵੀ ਆ ਗਿਆ, ਉਹਦਾ ਘਰ ਜਾ ਕੇ ਚਲਾਨ ਕੀਤਾ ਜਾਊਗਾ। ਇਹਨਾਂ ਦਾ ਗਿਫਟ ਜਿਹੜਾ ਇਹ ਤਿਆਰ ਆ, ਇਹ ਇਹਨਾਂ ਨੂੰ ਦੇ ਰਹੇ ਆ। Thank you ਜੀ।